ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਕਿਵੇਂ ਕਸ਼ਮੀਰੀ ਪੰਡਤ ਆਏ, ਇਸ ਗੱਲ ਦਾ ਜ਼ਿਕਰ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਇਤਿਹਾਸ ਏ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ 2 ਸਾਲ ਦੇ ਲਗਭਗ ਸਮਾਂ ਅਸਾਮ ਦੇ ਵਿੱਚ ਗੁਜ਼ਾਰਿਆ ਅਤੇ ਫਿਰ ਉਹਨਾਂ ਨੇ ਝਟਪਟ ਹੀ ਪੰਜਾਬ ਵਾਪਸੀ ਦੀ ਤਿਆਰੀ ਕਰ ਲਈ, ਜਿਸ ਦਾ ਕਾਰਨ ਇਤਿਹਾਸਕਾਰਾਂ ਨੂੰ ਅਜੇ ਤੱਕ ਪਤਾ ਨਹੀਂ ਲੱਗਿਆ। ਪਟਨਾ ਸਾਹਿਬ ਤੋਂ ਆਪ ਦੇ ਹੁਕਮਨਾਮੇ ਤੋਂ ਪ੍ਰਤੀਤ ਹੁੰਦਾ ਹੈ ਕਿ ਗੁਰੂ ਜੀ ਪੰਜਾਬ ਪਹੁੰਚਣ ਲਈ ਕਾਹਲੇ ਸਨ। ਇਸ ਦਾ ਇਹ ਵੀ ਕਾਰਨ ਜਾਪਦਾ ਹੈ ਕਿ ਔਰੰਗਜ਼ੇਬ ਨੇ ਹਿੰਦੂਆਂ ਅਤੇ ਸਿੱਖਾਂ ਉੱਤੇ ਬੇਹੱਦ ਸਖਤੀਆਂ ਕਰਨੀਆਂ ਆਰੰਭ ਦਿੱਤੀਆਂ ਸਨ। ਕਾਹਲੀ ਇੰਨੀ ਸੀ ਕਿ ਆਪ ਜੀ ਸਾਹਿਬਜ਼ਾਦੇ ਨੂੰ ਵੇਖਣ ਵੀ ਨਾ ਗਏ, ਸਗੋਂ ਸਿੱਧੇ ਗਿਆ ਪੁੱਜ ਗਏ। ਇੱਥੋਂ ਆਪ ਨੇ ਮੁਖੀ ਸਿੱਖਾਂ ਅਤੇ ਆਮ ਸੰਗਤਾਂ ਦੇ ਨਾਲ ਹੁਕਮਨਾਮਾ ਲਿਖਿਆ ਕਿ ਸਾਡੇ ਪਰਿਵਾਰ ਅਤੇ ਸਾਹਿਬਜ਼ਾਦੇ ਦੀ ਸੰਭਾਲ ਰੱਖਣੀ ਅਤੇ ਮੁੜ ਸੁਨੇਹਾ ਆਉਣ ਤੇ ਉਹਨਾਂ ਨੂੰ ਪੰਜਾਬ ਭੇਜ ਦੇਣਾ। ਹੁਕਮਨਾਮਾ ਪਟਨਾ ਸਾਹਿਬ ਮੌਜੂਦ ਹੈ। ਔਰੰਗਜ਼ੇਬ ਹਿੰਦੂਆਂ ਅਤੇ ਸਿੱਖਾਂ ਨੂੰ ਕਾਫਰ ਦੱਸਦਾ ਅਤੇ ਕਹਿੰਦਾ ਕਿ ਇਹਨਾਂ ਲੋਕਾਂ ਨੂੰ ਜਬਰਨ ਮੁਸਲਮਾਨ ਬਣਾਉਣਾ ਹੈ, ਜਦੋਂ ਤੀਕ ਇਹ ਇਸਲਾਮ ਕਬੂਲ ਨਾ ਕਰਨ ਇਹਨਾਂ ਉੱਪਰ ਅੱਤਿਆਚਾਰਾਂ ਦਾ ਗੇੜ ਚਲਾਉਣਾ ਹੈ। ਤਾਂ ਔਰੰਗਜ਼ੇਬ ਨੇ ਇਹਨਾਂ ਦੇ ਧਾਰਮਿਕ ਅਸਥਾਨਾਂ, ਧਰਮਸ਼ਾਲਾਵਾਂ ਅਤੇ ਪਾਠਸ਼ਾਲਾਵਾਂ ਨੂੰ ਢਾਹੁਣ ਦੇ ਅਤੇ ਉਹਨਾਂ ਦੀ ਥਾਂ ਮਸੀਤਾਂ ਬਣਾਉਣ ਦੇ ਹੁਕਮ ਜਾਰੀ ਕਰ ਦਿੱਤੇ। ਫਿਰ ਮੰਦਰ, ਗੁਰਦੁਆਰੇ, ਵਿਦਿਆਲੇ ਅਤੇ ਧਰਮਸ਼ਾਲਾਵਾਂ ਢਾਹ ਕੇ ਉੱਥੇ ਮਸੀਤਾਂ ਉਸਾਰਨ ਦਾ ਸਿਲਸਿਲਾ ਜ਼ੋਰਾਂ ਨਾਲ ਚਾਲੂ ਕੀਤਾ ਗਿਆ। ਇਹਨਾਂ ਲੋਕਾਂ ਦੇ ਉੱਤੇ ਮੁਸਲਮਾਨ ਪ੍ਰਜਾ ਨਾਲੋਂ ਵੱਖਰੇ ਟੈਕਸ ਲਗਾਏ ਗਏ ਅਤੇ ਸਰਕਾਰੀ ਨੌਕਰੀਆਂ ਤੋਂ ਹਟਾਇਆ ਗਿਆ। ਹਿੰਦੂਆਂ ਉੱਤੇ ਸਿੱਖਾਂ ਨਾਲੋਂ ਵਧੇਰੇ ਸਖਤੀ ਕੀਤੀ ਜਾਂਦੀ, ਜਿਸ ਨੇ ਉਹਨਾਂ ਦੇ ਨੱਕ ਵਿੱਚ ਦਮ ਕਰ ਦਿੱਤਾ। ਥਾਂ-ਥਾਂ ਉਹਨਾਂ ਨੂੰ ਕਿਸੇ ਬਹਾਨੇ ਫੜ ਕੇ ਕਿਹਾ ਜਾਂਦਾ, ਜੇ ਜਾਨ ਬਚਾਉਣੀ ਹੈ ਤਾਂ ਮੁਸਲਮਾਨ ਹੋ ਜਾਓ। ਪੰਜਾਬ ਵਿੱਚ ਕੁਝ ਚਿਰ ਰਹਿਣ ਮਗਰੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਪਰਿਵਾਰ ਪਟਨਾ ਸਾਹਿਬ ਤੋਂ ਬੁਲਾ ਲਿਆ। ਦੂਜੇ ਪਾਸੇ ਜ਼ਬਰਦਸਤੀ ਮੁਸਲਮਾਨ ਬਣਾਉਣ ਦੀ ਮੁਹਿੰਮ ਕਸ਼ਮੀਰ ਵਿੱਚ ਹੋਰ ਥਾਵਾਂ ਨਾਲੋਂ ਪਹਿਲਾਂ ਅਤੇ ਵਧੇਰੇ ਸਰਗਰਮੀ ਨਾਲ ਚਾਲੂ ਕੀਤੀ ਗਈ। ਇਸ ਦੇ ਕਈ ਕਾਰਨ ਸਨ। ਇੱਕ ਇਹ ਕਿ ਮੁਗਲ ਚਾਹੁੰਦੇ ਸਨ ਕਿ ਭਾਰਤ ਦੇ ਸੁਰਗ ਕਸ਼ਮੀਰ ਨੂੰ ਨਿਰੋਲ ਮੁਸਲਮਾਨੀ ਧਰਤੀ ਬਣਾਇਆ ਜਾਵੇ।
ਦੂਜਾ ਖਿਆਲ ਇਹ ਸੀ ਕਿ ਕਸ਼ਮੀਰੀ ਪੰਡਤਾਂ ਦੇ ਮੁਸਲਮਾਨ ਬਣਨ ਨਾਲ ਬਹੁਤ ਵੱਡੀ ਦਿਮਾਗੀ ਤਾਕਤ ਵਾਲੇ ਬੰਦੇ ਇਸਲਾਮ ਦੇ ਵਲਗਣ ਵਿੱਚ ਆ ਜਾਣਗੇ, ਜਿਸ ਕਰਕੇ ਇਸਲਾਮ ਵਧੇਰੇ ਤਰੱਕੀ ਕਰੇਗਾ। ਇੱਕ ਖਿਆਲ ਇਹ ਵੀ ਸੀ ਕਿ ਇੱਥੇ ਗਰੀਬੀ ਬਹੁਤ ਹੈ, ਲੋਕ ਲਾਲਚ ਵਿੱਚ ਆ ਕੇ ਛੇਤੀ ਫਸ ਜਾਣਗੇ। ਚੌਥਾ ਖਿਆਲ ਇਹ ਵੀ ਸੀ ਕਿ ਜੇ ਇੱਥੋਂ ਦੇ ਲੋਕ ਬਹੁਤਾ ਅੜ ਖਲੋਤੇ ਤਾਂ ਕਸ਼ਮੀਰ ਨਾਲ ਲੱਗਦੇ ਮੁਸਲਮਾਨ ਦੇਸ਼ਾਂ ਪਿਸ਼ੌਰ ਅਤੇ ਕਾਬਲ ਦੇ ਲੋਕਾਂ ਨੂੰ ਜਿਹਾਦ ਦੇ ਨਾਂ ਉੱਤੇ ਭੜਕਾ ਕੇ ਅਤੇ ਲੁੱਟ ਦਾ ਲਾਲਚ ਦੇ ਕੇ ਇਹਨਾਂ ਦੇ ਉਦਾਲੇ ਕਰ ਦਿੱਤਾ ਜਾ ਸਕੇਗਾ। ਔਰੰਗਜ਼ੇਬ ਨੇ ਕਸ਼ਮੀਰ ਦੇ ਸ਼ੇਰ ਅਫਗਾਨ ਨੂੰ ਕਰੜੇ ਅਤੇ ਤਕੜੇ ਹੋ ਕੇ ਕੰਮ ਕਰਨ ਦਾ ਹੁਕਮ ਦਿੱਤਾ। ਉਸ ਨੇ ਸਖਤੀ ਵਾਲੀ ਹੱਦ ਕਰ ਦਿੱਤੀ। ਪਿੰਡਾਂ ਦੇ ਪਿੰਡ ਘੇਰ ਲਏ ਜਾਂਦੇ ਅਤੇ ਵਸਨੀਕਾਂ ਨੂੰ ਤਲਵਾਰ ਦੇ ਜ਼ੋਰ ਤੇ ਕਲਮਾ ਪੜ੍ਹਾਇਆ ਜਾਂਦਾ। ਜਿਹੜੇ ਨਾ ਕਰਦੇ ਉਹਨਾਂ ਨੂੰ ਉੱਥੇ ਹੀ ਪਾਰ ਬੁਲਾ ਦਿੱਤਾ ਜਾਂਦਾ। ਅੰਤ ਨੂੰ ਸ਼ੇਰ ਅਫਗਾਨ ਅਜਿਹੀਆਂ ਹੱਤਿਆਵਾਂ ਕਰਦਾ ਕਰਾਉਂਦਾ ਅੱਕ ਗਿਆ ਅਤੇ ਉਹ ਫਿਰ ਪੰਡਤਾਂ ਉਦਾਲੇ ਹੋਇਆ। ਸੋਚਿਆ ਇਹ ਥੋੜ੍ਹੇ ਹਨ, ਜੇ ਮੁਸਲਮਾਨ ਬਣ ਜਾਣ ਤਾਂ ਹੋਰਨਾਂ ਨੂੰ ਆਪਣੇ ਮਗਰ ਆਪੇ ਹੀ ਲੈ ਆਉਣਗੇ। ਇਹ ਹਾਲ ਵੇਖ ਕੇ ਮੁਖੀ ਪੰਡਤਾਂ ਨੇ ਉਸ ਨਾਲ ਮੁਲਾਕਾਤ ਕੀਤੀ ਅਤੇ 6 ਮਹੀਨਿਆਂ ਦੀ ਮੋਹਲਤ ਮੰਗੀ। ਸੂਬੇ ਨੇ ਮੋਹਲਤ ਦਿੱਤੀ ਅਤੇ ਕਿਹਾ ਕਿ ਮੋਹਲਤ ਲੰਘ ਜਾਣ ਤੇ ਤੁਸੀਂ ਚੁੱਪ ਕੀਤੇ ਕਲਮਾ ਪੜ੍ਹ ਲਓ, ਨਹੀਂ ਤਾਂ ਇੱਕ ਨੂੰ ਵੱਢੋਂ ਸਾਰੇ ਹੀ ਮਾਰ ਦਿੱਤੇ ਜਾਓਗੇ। ਇਸ ਮਗਰੋਂ ਸਾਰੇ ਪੰਡਤਾਂ ਦੀ ਅਮਰਨਾਥ ਮੰਦਰ ਦੇ ਵਿੱਚ ਇੱਕ ਇਕੱਠ ਹੁੰਦਾ ਏ ਅਤੇ ਅਰਦਾਸ ਕੀਤੀ ਜਾਂਦੀ ਹੈ। ਇਸ ਮਗਰੋਂ ਸਾਰੇ ਪੰਡਤਾਂ ਨੇ ਅਮਰਨਾਥ ਮੰਦਰ ਵਿੱਚ ਇਕੱਠ ਕੀਤਾ ਅਤੇ ਅਰਦਾਸਾਂ ਕੀਤੀਆਂ। ਚੋਖੀ ਵਿਚਾਰ ਮਗਰੋਂ ਪੰਡਤਾਂ ਨੇ ਫੈਸਲਾ ਕੀਤਾ ਕਿ ਧਰਮ ਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਲਈ ਜਾਵੇ। ਇਹ ਫੈਸਲਾ ਕਰਕੇ ਪੰਡਤਾਂ ਦੀ ਟੋਲੀ ਅਨੰਦਪੁਰ ਸਾਹਿਬ ਪਹੁੰਚੀ। ਪੰਡਤਾਂ ਦੀ ਪੁਕਾਰ ਸੁਣ ਕੇ ਗੁਰੂ ਜੀ ਸੋਚੀਂ ਪੈ ਗਏ। ਇੰਨੇ ਚਿਰ ਵਿੱਚ ਬਾਲ ਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਆਏ ਅਤੇ ਪੁੱਛਣ ਲੱਗੇ, ਕੀ ਸੋਚ ਰਹੇ ਹੋ ਪਿਤਾ ਜੀ, ਕੀ ਆਖਦੇ ਹਨ ਇਹ ਭਲੇ ਲੋਕ? ਤਾਂ ਗੁਰੂ ਜੀ ਨੇ ਕਿਹਾ ਕਿ ਦੇਸ਼ ਵਿੱਚ ਧਰਮ ਦੇ ਨਾਂ ਤੇ ਹਨੇਰ ਮਚਾਇਆ ਤੇ ਜ਼ੁਲਮ ਕਮਾਇਆ ਜਾ ਰਿਹਾ। ਮੁਸਲਮਾਨ ਹਾਕਮਾਂ ਦੇ ਦਿਲ ਪੱਥਰ ਹੋ ਚੁੱਕੇ ਹਨ, ਉਹਨਾਂ ਦੀ ਆਤਮਾ ਮਰ ਚੁੱਕੀ ਹੈ, ਉਹਨਾਂ ਵਿੱਚ ਇਨਸਾਨੀ ਸ਼ੁਭ ਗੁਣ ਨਹੀਂ ਰਹੇ। ਦੂਜੇ ਪਾਸੇ ਲੋਕਾਂ ਵਿੱਚ ਜਾਨ ਹੀ ਨਹੀਂ ਰਹਿ ਗਈ ਜਾਪਦੀ, ਉਹ ਮੁਰਦਿਆਂ ਵਾਂਗ ਨਿਸਲ ਹੋ ਕੇ ਸਭ ਕੁਝ ਝੱਲੀ ਜਾ ਰਹੇ ਹਨ।
ਮੁਗਲਾਂ ਦੇ ਦਿਲਾਂ ਵਿੱਚ ਰੱਬ ਦੀ ਭੈ ਅਤੇ ਇਨਸਾਨ ਲਈ ਦਰਦ ਅਤੇ ਦਇਆ ਦੀ ਜਾਗ ਲਾਉਣ ਦੀ ਲੋੜ ਹੈ। ਮੁਰਦਾ ਹੋ ਚੁੱਕੇ ਹਿੰਦੀਆਂ ਵਿੱਚ ਨਵੀਂ ਜਾਨ ਭਰ ਕੇ ਉਹਨਾਂ ਨੂੰ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਕਰਨ ਦੀ ਲੋੜ ਹੈ। ਇਹ ਬਹੁਤ ਵੱਡਾ ਕੰਮ ਹੈ। ਇਹ ਕੰਮ ਵੱਡੀ ਮਹਾਬਲੀ ਆਤਮਾ ਹੀ ਕਰ ਸਕਦੀ ਹੈ। ਲੋੜ ਹੈ ਕੋਈ ਅਤੀ ਉੱਤਮ ਪੁਰਸ਼ ਆਪਣੇ ਆਪ ਦੀ ਕੁਰਬਾਨੀ ਦੇਵੇ, ਹੋਰ ਕੋਈ ਰਾਹ ਨਹੀਂ। ਪਰ ਉਹ ਮਹਾਬਲੀ ਆਤਮਾ, ਉਹ ਅਤੀ ਉੱਤਮ ਪੁਰਸ਼ ਕਿੱਥੋਂ, ਇਹ ਸੋਚ ਰਿਹਾ ਹਾਂ। ਤਾਂ ਦਸ਼ਮ ਪਾਤਸ਼ਾਹ ਜੀ ਕਹਿੰਦੇ ਨੇ, ਪਿਤਾ ਜੀ, ਆਪ ਨਾਲੋਂ ਵਧੇਰੇ ਬਲੀ ਆਤਮਾ ਕਿਸ ਦੀ ਹੋ ਸਕਦੀ ਹੈ? ਆਪ ਨਾਲੋਂ ਵਧੇਰੇ ਉੱਤਮ ਪੁਰਸ਼ ਕੌਣ ਹੋ ਸਕਦਾ ਹੈ? ਆਪ ਨਾਲੋਂ ਹੋਰ ਕੌਣ ਇਸ ਕੰਮ ਦਾ ਵਧੇਰੇ ਯੋਗ ਹੋ ਸਕਦਾ ਹੈ? ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੰਡਤਾਂ ਨੂੰ ਕਿਹਾ, ਜਾਓ ਤੁਸੀਂ ਆਪਣੇ ਸੂਬੇ ਨੂੰ ਕਹਿ ਦਿਓ ਕਿ ਸਾਡੇ ਧਾਰਮਿਕ ਆਗੂ ਗੁਰੂ ਤੇਗ ਬਹਾਦਰ ਹਨ, ਅਸੀਂ ਉਹਨਾਂ ਦੇ ਮਗਰ ਹਾਂ। ਜੇ ਉਹ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗੇ। ਤਾਂ ਇਸ ਤੋਂ ਬਾਅਦ ਕੀ ਕੁਝ ਹੋਇਆ, ਕਿਵੇਂ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ, ਤਾਂ ਇਤਿਹਾਸ ਦੇ ਵਿੱਚ ਜਿਵੇਂ ਜਿਵੇਂ ਉਹ ਪੰਨੇ ਆਉਂਦੇ ਰਹਿਣਗੇ, ਉਵੇਂ ਉਵੇਂ ਅਸੀਂ ਸਾਰੀ ਜਾਣਕਾਰੀ ਤੁਹਾਡੇ ਰੂਬਰੂ ਕਰਦੇ ਰਹਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।